ਤੁਸੀਂ ਜਥੇਦਾਰ ਕੌਂਕੇ ਸਾਹਿਬ ਦੀ ਗੱਲ ਕੀਤੀ। ਇਹ ਜਥੇਦਾਰ ਕੌਂਕੇ ਨੇ ਜਿਹੜਾ ਸਿੱਧਾ ਖਾਲਿਸਤਾਨ ਦੇ ਮਤੇ ਤੋਂ ਇਨਕਾਰ ਕਰਨ ਦਾ ਕੀ ਕਾਰਨ ਸੀ, ਰੀਜ਼ਨਿੰਗ ਕੀ ਦਿੱਤੀ ਸੀ ਉਦੋਂ?
ਉਹਨਾਂ ਦਾ ਇਹ ਸੀ ਵੀ ਨਾ ਤਾਂ ਧਰਮ ਯੁੱਧ ਮੋਰਚਾ ਖਾਲਿਸਤਾਨ ਲਈ ਸੀ, ਨਾ ਸੰਤ ਨੇ ਕਦੇ ਖਾਲਿਸਤਾਨ ਦੀ ਗੱਲ ਕੀਤੀ ਹੈ ਲੜਾਈ ਦੀ, ਨਾ ਜਿਹੜਾ ਸਰਬੱਤ ਖਾਲਸਾ ਹੋਇਆ ਜਿਹਦੇ ਵਿੱਚ ਸ਼੍ਰੋਮਣੀ ਕਮੇਟੀ ਭੰਗ ਕੀਤੀ, ਮੁਤਬਾਦਲ ਜਥੇਦਾਰ ਚੁਣੇ, ਨਾ ਉਹਨੇ ਐਲਾਨ ਕੀਤਾ।
ਹੂੰ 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 ਹੂੰ
ਇਸ ਕਰਕੇ ਉਹ ਉਸ ਚਾਹੇ ਉਹ ਅਕਾਲ ਤਖਤ ਸਾਹਿਬ ਦੀ ਨਿਗਰਾਨੀ ਹੇਠਾਂ ਨਹੀਂ ਹੋਇਆ, ਪਰ ਉਹਦੀ ਜਿਹੜੀ ਭਾਵਨਾ ਉਹ ਖਾਲਿਸਤਾਨ ਵਾਲੀ ਨਹੀਂ ਸੀ।
ਹੂੰ
ਮੈਂ ਨਹੀਂ ਕਰਦਾ।
ਤੇ ਜਥੇਦਾਰ ਕੌਂਕੇ ਨੂੰ ਇਸ ਗੱਲ ਲਈ ਜਿਹੜੇ ਡਿਕਟੇਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਉਹ ਕਿਹੜੇ ਤੱਤ ਸਨ, ਉਹ ਕਿਹੜੀਆਂ ਤਾਕਤਾਂ ਸੀ ਤੇ ਉਹਨਾਂ ਦੇ ਪਿੱਛੇ ਕੌਣ ਸੀ, ਕੀ ਸੀ ਉਹ?
ਨਹੀਂ, ਦੇਖੋ ਪਿੱਛੇ ਤਾਂ
ਇਹ ਸਮਝਣਾ, ਕਿਉਂਕਿ ਸਾਡੀ ਯੰਗ ਜਨਰੇਸ਼ਨ ਬਹੁਤ ਕੁਝ।
ਕਿਉਂਕਿ ਫੈਡਰਲਿਜ਼ਮ ਦੀ ਲੜਾਈ ਆ ਜਿਹੜੀ, ਉਹ ਭਾਰਤ ਸਭ ਤੋਂ ਵੱਧ ਖਤਰਨਾਕ ਸਮਝਦਾ।
ਹਾਂ
ਇਸੇ ਕਰਕੇ ਜੂਨ 84 ਹੋਇਆ, ਇਸੇ ਕਰਕੇ ਨਵੰਬਰ 84 ਹੋਇਆ।
ਹੂੰ ਹੂੰ
ਫੈਡਰਲਿਜ਼ਮ ਦੀ ਲੜਾਈ ਆ ਜਿਹੜੀ, ਉਹਦੇ ਵਿੱਚ ਸਾਰੇ ਰਾਜ ਇਕੱਠੇ ਹੁੰਦੇ ਨੇ ਆਪਦੇ ਹੱਕਾਂ ਲਈ।
ਬਿਲਕੁਲ।
ਜਿਹੜੀ ਖਾਲਿਸਤਾਨ ਦੀ ਲੜਾਈ ਆ, ਉਹ ਫਿਰ ਸਿੱਖਾਂ ਦੀ ਲੜਾਈ ਬਣਦੀ ਆ, ਉਹ Punjab ਨੂੰ ਆਈਸੋਲੇਟ ਕਰਦੀ ਆ, ਦੂਜੇ ਪਾਸੇ ਉਹ ਹਿੰਦੂ ਰਾਸ਼ਟਰ ਨੂੰ ਹੁੰਗਾਰਾ ਦਿੰਦੀ ਹੈ।
ਉਹ Punjab ਨੂੰ ਆਈਸੋਲੇਟ ਕਰ ਦਿੰਦਾ।